ਆਹ ਲਓ ਜੀ ਤੁਹਾਡਾ ਟਿਫਨ। ਉਹ ਜੀ ਥੋੜਾ ਜਿਹਾ ਨਾ ਸ਼ਾਮ ਨੂੰ ਆਉਂਦੇ ਹੋਏ ਰਾਸ਼ਨ ਲੈ ਆਉਂਗੇ?
ਹੁਣ ਤਾਂ ਲਿਆਂਦਾ ਸੀਗਾ, ਹਲੇ ਖਤਮ ਹੋ ਗਿਆ?
ਹਾਂਜੀ, ਉਹ ਤਾਂ ਖਤਮ ਹੋ ਗਿਆ। ਤੇ ਨਾਲੇ ਨਾ ਉਹ ਕੀ ਕਹਿੰਦੇ ਆ, ਬੱਚੇ ਵੀ ਕਹਿੰਦੇ ਨੇਗੇ ਵੀ ਪਾਪਾ ਕੁਛ ਲੈ ਕੇ ਨਹੀਂ ਆਉਂਦੇ ਖਾਣ ਨੂੰ, ਤੇ ਉਹਨਾਂ ਲਈ ਵੀ ਸ਼ਾਮ ਨੂੰ ਕੁਛ ਖਾਣ ਨੂੰ ਲੈ ਆਇਓ।
ਤੈਨੂੰ ਤਾਂ ਪਤਾ ਹਰਪ੍ਰੀਤ, ਆਪਣੇ ਘਰ ਦੇ ਹਾਲਾਤ, ਜਦੋਂ ਡੈਡੀ ਗਏ ਨੇਗੇ ਸਾਰਾ ਕੁਝ ਮੇਰੇ ਜ਼ਿੰਮੇ ਆ ਗਿਆ। ਉਹ ਤੋਂ ਬਾਅਦ ਮੰਮੀ, ਪਹਿਲਾਂ ਉਹਨਾਂ ਦੀ ਪੈਨਸ਼ਨ ਨਾਲ ਗੁਜ਼ਾਰਾ ਚੱਲਦਾ ਸੀ, ਹੁਣ ਤਾਂ ਮੈਂ ਇਕੱਲਾ ਰਹਿ ਗਿਆ, ਦੇਖ ਲੈ।
ਕੋਈ ਨਾ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਹੈਗੀ ਹਾਂ ਤੁਹਾਡੇ ਨਾਲ। ਕੋਈ ਨਾ, ਚਲੋ ਹੁਣ ਤੁਸੀਂ ਕੰਮ ਤੇ ਜਾਓ।
ਚਲ ਠੀਕ ਆ।
ਹਾਂ। ਬਾਹਰ ਕੌਣ ਆ ਗਿਆ?
ਸਤਿ ਸ਼੍ਰੀ ਅਕਾਲ ਭਾਬੀ।
ਦੀਦੀ ਤੁਸੀਂ?
ਕੀ ਗੱਲ ਭਾਬੀ, ਤੂੰ ਤਾਂ ਐ ਡਰ ਗਈ ਜਿਵੇਂ ਮੈਂ ਭੂਤ ਹੋਵਾਂ।
ਨਹੀਂ ਨਹੀਂ ਦੀਦੀ, ਉਹ ਤਾਂ ਬਸ ਐਵੇਂ ਹੀ। ਆ ਜਾਓ ਆ ਜਾਓ, ਅੰਦਰ ਆ ਜਾਓ, ਤੁਸੀਂ ਬਹਿ ਜਾਓ, ਆ ਜਾਓ।
ਜਦੋਂ ਮੈਂ ਆਉਂਦੀ ਸੀ, ਮੇਰੀ ਮਾਂ ਭੱਜੀ ਆਉਂਦੀ ਸੀ, ਭੱਜ ਕੇ ਗੇਟ ਖੋਲਦੀ ਸੀ, ਖੁਸ਼ ਹੋ ਜਾਂਦੀ ਸੀ ਮੈਨੂੰ ਦੇਖ ਕੇ। ਤੂੰ ਤਾਂ ਭਾਬੀ ਮੈਨੂੰ ਦੇਖ ਕੇ ਮੱਥੇ ਬਾਟੀ ਪਾ ਲਿਆ।
ਨਹੀਂ ਨਹੀਂ ਦੀਦੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਵੀਰਾ ਕਿੱਥੇ ਆ? ਦਿਖਦਾ ਹੀ ਨਹੀਂ ਹੈਗਾ।
ਦੀਦੀ, ਉਹ ਤਾਂ ਕੰਮ ਤੇ ਗਏ ਹੋਏ ਨੇਗੇ। ਤੁਸੀਂ ਮੈਨੂੰ ਫੋਨ ਕਰਕੇ ਦੱਸ ਦਿੰਦੇ ਵੀ ਤੁਸੀਂ ਆਉਣਾਗਾ।
ਲੈ, ਹੁਣ ਮੈਨੂੰ ਫੋਨ ਕਰਨਾ ਪਊਗਾ? ਫੋਨ ਕਰਕੇ ਦੱਸਣਾ ਪਊਗਾ ਵੀ ਮੈਂ ਆ ਰਹੀ ਆ?
ਨਹੀਂ ਨਹੀਂ ਦੀਦੀ, ਉਵੇਂ ਦੀ ਤਾਂ ਕੋਈ ਗੱਲ ਨਹੀਂ। ਉਹ ਤਾਂ ਮੈਂ ਕਹਿੰਦੀ ਸੀ ਵੀ ਤੁਹਾਡੇ ਨਾ ਵੀ ਖਾਣ ਪੀਣ ਵਾਸਤੇ ਕੁਝ ਮੰਗਵਾ ਕੇ ਰੱਖ ਲੈਂਦੀ, ਤਾਂ ਕਹਿੰਦੀ ਸੀਗੀ ਮੈਂ ਤਾਂ।
ਹਾਏ, ਮੇਰੀ ਮਾਂ ਨੇ ਤਾਂ ਇਦਾਂ ਕਦੇ ਕੀਤਾ ਹੀ ਨਹੀਂ ਸੀ। ਉਹਨੂੰ ਤਾਂ ਮੇਰੇ ਆਉਣ ਦਾ ਪਹਿਲਾਂ ਹੀ ਅਹਿਸਾਸ ਹੋ ਜਾਂਦਾ ਸੀ, ਪਹਿਲਾਂ ਹੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਰੱਖ ਦਿੰਦੀ ਸੀ ਮੇਰੇ ਲਈ।
ਮੈਂ ਕੀ ਦੱਸਾਂ ਦੀਦੀ ਨੂੰ ਆਪਦੇ ਘਰ ਦੇ ਹਾਲਾਤ। ਉਹ ਤਾਂ ਜਦੋਂ ਵੀ ਆਉਂਦੇ ਨੇਗੇ, ਬਸ ਆਪਣੀ ਹੀ ਸੁਣਾ ਕੇ ਚਲੇ ਜਾਂਦੇ ਨੇਗੇ। ਕਿਵੇਂ ਕਹਾਂ ਉਹਨਾਂ ਨੂੰ ਮੈਂ ਹੁਣ ਸਭ ਕੁਝ?
ਭਾਬੀ, ਹੁਣ ਉੱਥੇ ਕੀ ਕਰੀ ਜਾਂਦੇ ਹੋ? ਆ ਜਾਓ ਹੁਣ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ।